ਲਓ ਜੀ, ਇੱਕ ਹੋਰ ਖੁੱਡਾ ਦਿਖਾਉਣ ਲੱਗੇ ਆ ਬਾਈ ਤਲਵਿੰਦਰ ਚੌਂਕੀਮਾਨ। ਤੇ ਕਰੋ ਪਹਿਲਾਂ ਤਾਂ ਕਬੂਤਰਾਂ ਦਾ ਸ਼ੌਂਕ। ਇਹਦੇ ਵਿੱਚ ਬਾਈ ਕਹਿੰਦਾ ਤਿੰਨ ਚਾਰ ਕਬੂਤਰ ਜਿਹੜੇ ਬਾਜ਼ੀਆਂ ਐਤਕੀ ਜਿੱਤੇ ਹੋਏ ਉਹਨਾਂ ਦੇ ਜੋੜੇ ਲਾਏ ਹੋਏ, ਕੁਛ ਕਹਿੰਦਾ ਦੇ ਵੀ ਦਿੱਤੇ ਯਾਰਾਂ ਮਿੱਤਰਾਂ ਨੂੰ। ਤੇ ਇਹਦੇ ਵਿੱਚ ਵੀ ਲਾਈਟ ਦਾ ਪ੍ਰਬੰਧ ਕਰਿਆ ਹੋਇਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਰੱਤੇ ਕਬੂਤਰ ਦਾ ਕਰੋ ਸ਼ੌਂਕ, ਇਹ ਵੀ ਬਾਜੀ ਉੱਡਿਆ ਵਾ ਕਬੂਤਰ। ਤੇ ਬਾਈ ਕਹਿੰਦਾ ਜਿਹੜੇ ਜਿੱਤੇ ਵੇ ਹੁੰਦੇ ਆ ਉਹ ਅਸੀਂ ਨਵੇਂ ਪੁਰਾਣੇ ਕਰਕੇ ਵੀ ਪੁਰਾਣੇ ਕਬੂਤਰਾਂ ਦੇ ਵਿੱਚ ਨਵਾਂ ਜੋੜਾ ਬਣਾ ਦਿੰਦੇ ਆ, ਵੀ ਕਬੂਤਰੀ ਪੁਰਾਣੀ ਆ ਤਾਂ ਕਬੂਤਰ ਨਵਾਂ, ਜੇ ਕਬੂਤਰ ਪੁਰਾਣਾ ਤਾਂ ਕਬੂਤਰੀ ਨਵੀਂ। ਉਹ ਚੀਜ਼ਾਂ ਬਾਈ ਕਹਿੰਦਾ ਲਾਉਣੇ ਪੈਂਦੇ ਆ, ਕਿਉਂਕਿ ਫਿਰ ਨਾਲੇ ਤਾਂ ਬੱਚੇ ਚੰਗੇ ਪਾਲਦੇ ਆ, ਬਦਾਮ ਖਾਦੇ ਹੁੰਦੇ ਆ ਕਬੂਤਰਾਂ ਦੇ, ਦੇਖ ਸਕਦੇ ਹੋ ਤੁਸੀਂ ਬੱਚੇ ਪਾਲੇ ਵੇ ਕਬੂਤਰਾਂ ਨੇ। ਤੇ ਖੁੱਡੇ ਦੇ ਇਹਦੇ 'ਚ ਵੀ ਦੇਖ ਸਕਦੇ ਹੋ ਤੁਸੀਂ ਕੱਲੀ ਕਣਕ, ਕੱਲੀ ਕਣਕ ਪਈ ਆ। ਤੇ ਬੱਚੇ ਤੁਸੀਂ ਦੇਖ ਸਕਦੇ ਹੋ ਸਾਰੇ ਕੱਢੇ ਵੇ ਆਹ ਬੱਚੇ ਚੱਕਣ ਵਾਲੇ ਆ, ਬਾਈ ਨੇ ਨਿਸ਼ਾਨੀਆਂ ਲਾ ਕੇ ਛੱਡ ਦਿੱਤੀਆਂ। ਠੱਲ ਕਿਸੇ ਬੱਚੇ ਦੇ ਨਹੀਂ ਪਾਈ ਵੀ ਹਜੇ, ਤੇ ਦੋ ਚਾਰ ਬੱਚਿਆਂ ਦੇ ਵਿੱਚ ਹਜੇ ਜਿਹੜੇ ਛੋਟੇ ਆ ਉਹਨਾਂ ਦੇ ਪਾ ਤੀਆਂ। ਬਾਈ ਕਹਿੰਦਾ ਜਿਨ੍ਹਾਂ ਦੇ ਠੱਲ ਪਾਉਣ ਵਾਲੀ ਹੁੰਦੀ ਉਹਨਾਂ ਦੇ ਪਾ ਦਈਦੇ ਆ, ਜਿਹੜੇ ਗਵਾਚਣ ਦਾ ਡਰ ਹੁੰਦਾ ਬਾਈ ਕਹਿੰਦਾ ਉਹਨਾਂ ਦੇ ਠੱਲਾਂ ਨਹੀਂ ਪਾਈਦੀਆਂ। ਫਿਰ ਕਹਿੰਦਾ ਜਦੋਂ ਬਾਹਰ ਜਾਂਦੇ ਆ ਫਿਰ ਐਂ ਮਿਲ ਜਾਂਦੇ ਆ ਜਦੋਂ ਠੱਲਾਂ ਨਹੀਂ ਹੁੰਦੀਆਂ। ਜੇ ਇਹਦੇ ਠੱਲ ਪਾਈ ਜਾਂਦੀ ਆ ਬਾਈ ਕਹਿੰਦਾ ਦਿੰਦਾ ਨਹੀਂ ਕੋਈ, ਅਗਲਾ ਕਹਿੰਦਾ ਠੱਲ ਵਾਲਾ ਬਾਹਲਾ ਚੰਗਾ ਹੋਊ, ਪਤਾ ਨਹੀਂ ਕਿਹੜੇ ਖਿਡਾਰੀ ਦਾ ਹੋਵੇ ਹਨਾ। ਤੇ ਉਹ ਚੀਜ਼ ਆ ਅੱਡੋ ਅੱਡ ਬੰਦਿਆਂ ਦੇ ਹਨਾ, ਅੱਡੋ ਅੱਡ ਦਿਮਾਗ, ਜਿਵੇਂ ਬੰਦੇ ਨੂੰ ਗਲਤੀਆਂ ਦਾ ਪਤਾ ਲੱਗੀ ਜਾਂਦਾ ਆਪਦੇ ਕਬੂਤਰਬਾਜੀ ਦੇ ਵਿੱਚ ਜਾਂ ਜ਼ਿੰਦਗੀ ਦੇ ਵਿੱਚ, ਉਹੋ ਜਿਹਾ ਬੰਦਾ ਗਾਹਾਂ ਸੁਧਾਰ ਕਰ ਲੈਂਦਾ। ਮੈਂ ਕਹਿੰਦਾ ਜੇ ਕੋਈ ਤੁਹਾਡੇ ਇੱਕ ਵਾਰੀ ਠੇਡਾ ਵੱਜਦਾ ਤਾਂ ਮੂਹਰੇ ਜਿਹੜੀ ਚੀਜ਼ ਪਈ ਆ ਉਹਦੀ ਗਲਤੀ ਆ, ਜੇ ਦੂਜੀ ਵਾਰੀ ਫੇਰ ਤੁਸੀਂ ਉੱਥੇ ਹੀ ਠੇਡਾ ਖਾਂਦੇ ਹੋ ਤਾਂ ਤੁਹਾਡੀ ਗਲਤੀ ਆ। ਜੇ ਤੁਸੀਂ ਉੱਥੋਂ ਨਹੀਂ ਸੁਧਰਦੇ, ਨਹੀਂ ਸਮਝਦੇ ਉਹ ਗੱਲ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ 'ਤੇ ਪਕੜ ਨਹੀਂ ਕਰ ਸਕਦੇ। ਖੁੱਡੇ 'ਚ ਇਹ 'ਚ ਦੇਖ ਸਕਦੇ ਹੋ ਤੁਸੀਂ ਇੱਕ ਜੋੜਾ, ਦੋ ਜੋੜਾ, ਤਿੰਨ, ਚਾਰ, ਪੰਜ ਤੇ ਚਾਰ, ਚਾਰ ਜੋੜੇ ਇਹ 'ਚ ਲੱਗੇ ਪਏ ਹੈਗੇ। 9, ਇੱਕ ਉਹ ਲਾਇਆ ਵਾ 10, 10 ਜੋੜੇ ਨੇ। ਚਾਹੇ ਇਹਦੇ 'ਚ ਮੈਂ ਕਹਿੰਦਾ 10 ਜੋੜੇ ਹੋਰ ਵਾੜ ਦੇਵੇ ਬਾਈ ਤਾਂ ਵੀ ਸੈੱਟ ਬੈਠਣਗੇ। ਕਾਰਨ ਕੀ ਵੀ ਆਹ ਚੀਜ਼ਾਂ ਲੱਗੀਆਂ ਹੋਈਆਂ, ਬੱਚਿਆਂ ਵਾਲਾ ਕਬੂਤਰ ਬੱਚਿਆਂ 'ਤੇ ਬਹਿ ਜਾਂਦਾ, ਦੂਜੇ ਕਬੂਤਰ ਆਪਦੇ ਰਖੜਿਆਂ 'ਚ ਬਹਿ ਜਾਂਦੇ ਆ, ਠੀਕ ਆ। ਤੇ ਇਹਦੇ 'ਤੇ ਕਬੂਤਰ, ਇੱਕ ਕਬੂਤਰ ਆਂਡਿਆਂ 'ਤੇ ਬੈਠਾ ਹੁੰਦਾ, ਇੱਕ ਇਹਦੇ 'ਤੇ ਬਹਿ ਜਾਂਦਾ ਆ ਕੇ। ਤੇ ਉਹਦੇ ਕਰਕੇ ਵੀ ਕਬੂਤਰ ਜਿੰਨੇ ਮਰਜ਼ੀ ਆਪਾਂ ਇਹ ਖੁੱਡੇ 'ਚ ਵਾੜ ਸਕਦੇ ਹਾਂ। ਤੇ ਸੈਟਅਪ ਉਹੋ ਜਿਹਾ ਬਣਾਓ ਵੀ ਕਬੂਤਰਾਂ ਦੇ ਖੁੱਡਿਆਂ ਦੇ ਵਿੱਚ ਬੈਠਣ ਨੂੰ ਵੀ ਜਗ੍ਹਾ ਹੋਵੇ, ਕਿਤੇ ਇਹ ਨਾ ਹੋਵੇ ਆਪਾਂ ਇਕੱਲੇ ਰਖਣੇ ਪਾ ਕੇ ਛੱਡਤੇ, ਬਾਕੀ ਕਬੂਤਰ ਵਿਚਾਰੇ ਥੱਲੇ ਫਿਰਦੇ ਰਹਿੰਦੇ ਆ, ਉਡਾਰੀਆਂ ਮਾਰਦੇ ਨਹੀਂ। ਜਦੋਂ ਉਹ ਉਡਾਰੀ ਮਾਰਦੇ ਉਦੋਂ ਨੂੰ ਰਖਣੇ 'ਚ ਦੂਜਾ ਕਬੂਤਰ ਉਹਨਾਂ ਨਾਲ ਲੜ ਪੈਂਦਾ, ਬੈਠਣ ਨਹੀਂ ਦਿੰਦਾ। ਉਹ ਚੀਜ਼ ਆ ਵੀ ਬੈਠਣ ਵਾਲਾ ਆਪਣਾ ਸੈਟਅਪ ਜਿਹੜਾ ਖੁੱਡੇ ਦੇ ਵਿੱਚ ਜ਼ਰੂਰ ਚਾਹੀਦਾ ਅੰਡਿਆਂ ਦੇ ਨਾਲ ਨਾਲ। ਜੇ ਤੁਸੀਂ ਇਕੱਲੇ ਰਖਣੇ ਹੀ ਬਾਈ ਚਾਂਸ ਲਾਏ ਹੁੰਦੇ ਤਾਂ ਥੱਲੇ ਕਬੂਤਰ ਬੈਠੇ ਰਹਿਣੇ ਸੀ ਤੇ ਉਹਨਾਂ ਤੋਂ ਉਡਾਰੀਆਂ ਨਹੀਂ ਵੱਜਣੀਆਂ ਸੀ। ਹੁਣ ਉਡਾਰੀਆਂ ਮਾਰ ਕੇ ਕਿਤੇ ਥੱਲੇ ਉਤਰ ਜਾਂਦੇ ਕਬੂਤਰ, ਕਿਤੇ ਤਾਹਾਂ, ਤੇ ਉਹਦੇ ਕਰਕੇ ਕਬੂਤਰ ਫਿਰਦੇ ਰਹਿੰਦੇ। ਇਹਦੇ ਵੀ ਪੂਲਿਆਂ ਦੀ ਛੱਤ ਆ ਬਾਈ ਦੀ, ਪਾਈ ਵੀ, ਇਹ ਵੀ ਵੱਡੇ ਜੋੜਿਆਂ ਵਾਲਾ। ਤੇ ਸਾਰੇ ਜਿਹੜੇ ਕਬੂਤਰ ਆਪਾਂ ਬਾਈ ਦਿਖਾਵਾਂਗੇ ਇਕੱਲਾ ਇਕੱਲਾ। ਵੀਡੀਓ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪੇਜ ਫੇਸਬੁੱਕ ਵਾਲਾ ਇੱਕ ਸ਼ੌਂਕ ਕਬੂਤਰਬਾਜੀ ਦਾ ਕਰ ਦਿਓ ਫੋਲੋ ਤੇ YouTube channel Gagga Raisar subscribe ਕਰ ਦਿਓ।
ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਬਾਕੀ ਨੰਬਰ ਸਾਰਿਆਂ ਕੋਲ ਹੈਗਾ 9876870879, 9876870879, 7979 ਮੇਰਾ ਨੰਬਰ ਹੈ ਜੀ। ਜੇ ਕਿਸੇ ਨੇ ਸੰਪਰਕ ਕਰਨਾ WhatsApp 'ਤੇ ਮੇਰੇ ਨਾਲ ਕਰ ਸਕਦੇ ਹੋ। ਕੋਈ ਇੰਟਰਵਿਊ ਕਰਵਾਉਣੀ ਹੈ ਜਾਂ ਕੋਈ ਹੋਰ ਕੋਈ ਗੱਲਬਾਤ ਕਰਨੀ ਹੈ ਕਿਸੇ ਵੀ ਕਿਸਮ ਦੀ ਤੇ ਨੌਲੇਜ ਲੈਣੀ ਹੈ, ਜਿੰਨੀ ਕੁ ਹੋਈ ਆਪਾਂ ਉਨੀ ਕੁ ਆਪਾਂ ਹਰ ਇੱਕ ਕਿਸੇ ਦੀ ਸਹਾਇਤਾ ਕਰਦੇ ਹਾਂ, ਚਾਹੇ ਕੋਈ ਜਵਾਕ ਹੈ ਚਾਹੇ ਕੋਈ ਸਿਆਣਾ। ਪਰ ਲੋੜ ਤੋਂ ਵੱਧ ਕੋਈ ਵੀ ਚੀਜ਼ ਆ ਮਾੜੀ ਹੁੰਦੀ ਆ, ਨਾ ਉਹ ਆਪਾਂ ਮਦਦ ਕਰ ਸਕਦੇ ਹਾਂ ਲੋੜ ਤੋਂ ਵੱਧ ਕਿਸੇ ਦੀ। ਤੇ ਬਾਕੀ ਸ਼ੌਂਕ ਕਰੋ। ਲਓ ਜੀ, ਤੇ ਵੀਡੀਓ ਆਪਣੀਆਂ ਹੁਣ ਲਗਾਤਾਰ ਹੀ ਆਉਣਗੀਆਂ। ਬਾਬਾ ਸੁੱਖ ਰੱਖੇ ਤੇ ਤੰਦਰੁਸਤ ਰੱਖੇ ਪ੍ਰਮਾਤਮਾ, ਆਪਾਂ ਤਾਂ ਕਹਿੰਦੇ ਸਭ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਕੋਈ ਦਿੱਕਤ ਪਰੇਸ਼ਾਨੀ ਹੁਣ ਨਾ ਆਈ ਤਾਂ ਲਗਾਤਾਰ ਵੀਡੀਓ ਆਉਂਦੀਆਂ ਰਹਿਣਗੀਆਂ ਆਪਣੀਆਂ, ਕਿਉਂਕਿ ਹੁਣ ਡੇਲੀ ਡੇਢ ਮਹੀਨਾ ਹੁਣ ਵੀਡੀਓ ਕਰਨ ਦੀ ਆ, ਜਿੰਨਾ ਚਿਰ ਬਾਈ ਦਸੰਬਰ 15 ਹੁੰਦੀ ਨਹੀਂ। 15 ਦਸੰਬਰ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਹੋ ਗਈਆਂ ਆਪਾਂ ਸਾਰੀਆਂ ਕਰ ਦਿੰਦੇ ਹਾਂ। ਉਦੋਂ ਬਾਅਦ ਆਪਾਂ 1 ਫਰਵਰੀ ਤੱਕ ਘਰੋਂ ਨਹੀਂ ਨਿਕਲਦੇ ਛੇਤੀ। ਤੇ ਕਿਉਂਕਿ ਇੱਕ ਤਾਂ ਉਦੋਂ ਧੁੰਦਾਂ ਬਾਹਲੀਆਂ ਹੋ ਜਾਂਦੀਆਂ, ਠੰਡ ਬਾਹਲੀ ਹੋ ਜਾਂਦੀ ਹੈ, ਦਿਨ ਛੋਟੇ ਹੋ ਜਾਂਦੇ ਆ। ਬਾਕੀ ਜਿਹੜਾ ਕੰਮ ਦਾ ਜਿਹੜਾ ਸਿਸਟਮ ਆ ਉਹ ਵੀ ਸਲੋਅ ਹੋ ਜਾਂਦਾ ਸਾਰਾ, ਤੇ ਉਹਦੇ ਕਰਕੇ ਥੋੜ੍ਹੀ ਜਾਣ ਆਉਣ ਦੀ ਜਿਹੜੀ ਦਿੱਕਤ ਆ ਉਹ ਹੋ ਜਾਂਦੀ ਹੈ। ਤੇ ਹੁਣ ਆਪਦੇ ਕਬੂਤਰਾਂ ਦੀ ਕੇਅਰ ਸਭ ਤੋਂ ਵੱਧ ਰੱਖੋ, ਕਿਉਂਕਿ ਹੁਣ ਬਿਮਾਰੀਆਂ ਜਿਹੜੀਆਂ ਬਹੁਤ ਚੱਲੀਆਂ ਹੋਈਆਂ ਨੇ। ਪੋਲਟਰੀ ਕਰਕੇ ਕੁਛ ਤਾਂ ਬਿਮਾਰੀਆਂ ਵੱਧ ਚੁੱਕੀਆਂ, ਪੋਲਟਰੀ ਫਾਰਮ ਵਾਲਾ ਹੋ ਗਿਆ, ਤੇ ਵਿੱਚ ਤਾਂ ਇਹਨੂੰ ਮੁਰਗਿਆਂ ਵਾਲੀਆਂ ਬਿਮਾਰੀਆਂ। ਜਿਹੜਾ ਤੁਸੀਂ ਲਸੋਟਾ ਜਾਂ ਬਹਿਰੀਪਣ ਦੀ ਗੱਲ ਕਰਦੇ ਹੁੰਦੇ ਹੋ, ਉਹ ਤੁਸੀਂ ਕਿਤੇ ਪੋਲਟਰੀ ਫਾਰਮ ਦੀ ਜੇ ਕਿਸੇ ਨੇ ਟ੍ਰੇਨਿੰਗ ਲਾਈ ਆ, ਚਲੋ ਉਹਨੂੰ ਤਾਂ ਪਤਾ ਹੋਊ, ਨਹੀਂ ਤੁਸੀਂ ਜਾਇਓ ਕਿਤੇ ਜਿੱਥੇ ਕਿਤੇ ਪੋਲਟਰੀ ਬਾਰੇ ਜਾਣਕਾਰੀ ਦਿੰਦੇ ਹੋਏ, ਉੱਥੇ ਸਪੈਸ਼ਲ ਮੁਰਗੀਆਂ ਖਾਤਰ ਲੱਗਣ ਖਾਤਰ ਉਹ ਟੀਕਾ ਆਇਆ ਵਾ, ਉਹ ਮੁਰਗੀਆਂ ਦੀ ਲੱਗਦਾ, ਉਹਨਾਂ 'ਚ ਉਹ ਬਿਮਾਰੀ ਜ਼ਿਆਦਾ ਸੀਗੀ। ਉਹ ਤੋਂ ਬਾਅਦ ਜਦੋਂ ਆਪਾਂ ਉੱਥੋਂ ਦੇਖ ਕੇ ਗਾਹਾਂ ਕਬੂਤਰਾਂ ਦੇ ਵੀ ਲਾਉਣ ਲੱਗ ਗਏ, ਕੁਛ ਤਾਂ ਬਿਮਾਰੀ ਉਹ ਤੋਂ ਬਾਅਦ ਆਪਾਂ ਆਪ ਵਧਾ ਲਈ। ਜਿਹੜੀਆਂ ਚੀਜ਼ਾਂ ਦਾ, ਜਿਹੜੀਆਂ ਦਵਾਈਆਂ ਦਾ ਆਪਾਂ ਨੂੰ ਪਤਾ ਨਹੀਂ ਹੈਗਾ, ਨਜਾਇਜ਼ ਆਪਾਂ ਕਿਸੇ ਦੀ ਕਹੀ ਸੁਣੀ ਤੇ ਆਪਾਂ ਲਾਉਣ ਲੱਗ ਗਏ, ਡੋਜ਼ ਵੱਧ ਲਾਤੀ ਤੇ ਕਬੂਤਰ ਮਰਨ ਜਾਂ ਬਿਮਾਰ ਹੋਣ ਦਾ ਵਿੱਚ ਕਾਰਨ ਤਾਂ ਉਹ ਵੀ ਆ, ਜਾਂ ਦਵਾਈ ਪਾਣੀ ਦੇ ਵਿੱਚ ਪਾਤੀ, ਨਹੀਂ ਪਤਾ ਆਪਾਂ ਨੂੰ ਕਿੰਨੀ ਪੈਣੀ ਹੈ, ਤੇ ਉਹ ਚੀਜ਼ਾਂ ਪਹਿਲਾਂ ਡੋਜ਼ ਥੋੜ੍ਹੀ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਲੈ ਕੇ।